ਮੇਰਾ ਨਾਮ ਰਾਹੁਲ ਹੈ, ਮੈਂ ਉਹਨਾਂ ਦਾ ਬੇਟਾ ਲੱਗਦਾ। ਗੱਲਬਾਤ ਸਰ, ਮਤਲਬ ਡੈਡੀ ਕੰਮ ਤੇ ਗਏ ਸੀ।
ਕੀ ਕੰਮ ਕਰਦੇ ਸੀ?
ਡੈਡੀ ਪੇਂਟ ਦਾ ਕੰਮ ਕਰਦੇ ਸੀ। ਤੇ ਦੋ ਬੰਦੇ ਸੀ ਪਹਿਲਾਂ, ਉਹ ਘਰ ਆਏ ਡੈਡੀ ਨੂੰ ਪੁੱਛਣ, ਤੇ ਫਿਰ ਉਹ ਕੰਮ ਤੋਂ ਉਹਦੇ ਮਗਰ ਗਏ ਤੇ ਉਹਨਾਂ ਨੂੰ ਵਾਹਵਾ ਟੌਰਚਰ ਕੀਤਾ ਵੀ ਧਮਕੀਆਂ ਧਮਕੀਆਂ ਦਿੱਤੀਆਂ ਵੀ ਤੇਰੇ ਨਿਆਣੇ ਨੂੰ ਕੁਛ ਕਰ ਦਾਂਗੇ ਜਾਂ ਇੱਦਾਂ ਵਾ, ਤੇ ਪੈਸੇ ਵਾਪਸ ਦੇ ਦੇ ਉਹਨਾਂ ਦੇ। ਸਰ, ਪੈਸੇ ਕਿਸੇ ਦੇ ਦੇਣੇ ਸੀ, ਉਹਨਾਂ ਦਾ ਮਾਮਲਾ ਪਤਾ ਨਹੀਂ ਇਹਦੇ ਵਿੱਚ ਕੀ ਸੀ। ਤੇ ਸਰ, ਉੱਦਣ ਨਾ, ਜਿੱਦਣ ਇਹ ਕੰਮ ਹੋਇਆ, ਉੱਦਣ ਜ਼ਿਆਦਾ ਟੌਰਚਰ ਕੀਤਾ ਉਹਨਾਂ ਨੇ, ਜ਼ਿਆਦਾ ਧਮਕਾਇਆ ਡੈਡੀ ਨੂੰ। ਤੇ ਉੱਦਣ ਦਾ ਡੈਡੀ ਨੇ ਇਹੋ ਇਹੋ ਡਿਪਰੈਸ਼ਨ 'ਚ ਆ ਕੇ ਦਵਾਈ ਖਾ ਲਈ। ਤੇ ਬਾਅਦ ਵਿੱਚ ਆਪਾਂ ਨਾ ਗੁਰਦਾਸਪੁਰ ਖੜਿਆ, ਗੁਰਦਾਸਪੁਰ ਤੋਂ ਉਹਨਾਂ ਨੇ ਗੁਰਦਾਸਪੁਰ ਸਿਵਲ ਹਸਪਤਾਲ।
ਕਿਹੜੀ ਜਗ੍ਹਾ?
ਤਾਂ ਬਾਅਦ 'ਚ ਉਹਨਾਂ ਨੇ ਉੱਥੋਂ ਵੀ ਰੈਫਰ ਕਰਤਾ, ਬਾਅਦ 'ਚ ਅੰਮ੍ਰਿਤਸਰ ਖੜਿਆ। ਤਾਂ ਉੱਥੇ ਵੀ ਬਾਅਦ 'ਚ ਉਹਨਾਂ ਨੇ 4-5 ਦਿਨ ਰੱਖਿਆ, ਉੱਥੋਂ ਵੀ ਰੈਫਰ ਕਰਤਾ। ਫਿਰ ਹਾਲਤ ਬੜੀ ਸੀਰੀਅਸ ਹੋ ਗਈ ਸੀ। ਬਾਅਦ 'ਚ ਆਪਾਂ ਨਾ ਚੰਡੀਗੜ੍ਹ ਖੜਨ ਲੱਗੇ ਸੀ ਕਿ ਮਰੀਜ਼ ਦੀ ਹਾਲਤ ਸੀਰੀਅਸ ਸੀ। ਬਾਅਦ 'ਚ ਚੰਡੀਗੜ੍ਹ ਖੜਨ ਲੱਗੇ ਤੇ ਚੰਡੀਗੜ੍ਹ ਜਾਂਦੇ ਜਾਂਦੇ ਮਰੀਜ਼ ਦੀ ਡੈਥ ਹੋ ਗਈ ਹੈ। ਆਪਾਂ ਪੁਲਿਸ ਨੂੰ ਕਾਰਵਾਈ ਕੀਤੀ ਹੈ ਕਿ ਉਹਨਾਂ ਨੇ ਸਾਨੂੰ ਕਿਹਾ ਵਾ ਵੀ ਜੋ ਕਾਰਵਾਈ ਬਣੇਗੀ ਤੇ ਆਪਾਂ ਕਰਾਂਗੇ, ਤੇ ਕਾਰਵਾਈ ਹੋਣੀ ਚਾਹੀਦੀ ਹੈ। ਤੁਹਾਡੇ ਤੇ ਬੀਤ ਗਈ ਹੈ, ਕੱਲ੍ਹ ਨੂੰ ਕਿਸੇ ਹੋਰ ਤੇ ਨਾ ਬੀਤੇ। ਤੁਹਾਨੂੰ ਪੁਲਿਸ ਨੂੰ ਇਹੋ ਮਿਹਰਬਾਨੀ ਹੈ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਦੇਖੋ ਜੀ, ਮਿਤੀ 16/10/25 ਨੂੰ ਆਪਾਂ ਨੂੰ ਇੱਕ ਚਿੱਟ ਮੌਸੂਲ ਹੋਈ ਸੀ ਸਿਵਲ ਹਸਪਤਾਲ ਗੁਰਦਾਸਪੁਰ ਤੋਂ, ਜਿਹਦੇ ਵਿੱਚ ਛਿੰਦਾ ਮਸੀਹ ਪੁੱਤਰ ਰਹਿਮਤ ਮਸੀਹ ਵਾਸੀ ਅਲੀ ਸ਼ੇਰ, ਜਿਹਨੇ ਕਿ ਕੋਈ ਜ਼ਹਿਰੀਲੀ ਵਸਤੂ ਘਰ ਵਿੱਚ ਪਈ ਕੋਈ ਜ਼ਹਿਰੀਲੀ ਦਵਾਈ ਵਗੈਰਾ ਖਾ ਲਈ ਸੀ ਤੇ ਜਿਸ ਦੀ ਤਬੀਅਤ ਖਰਾਬ ਹੋਣ ਕਰਕੇ ਉਸ ਦਾ ਪਰਿਵਾਰਕ ਮੈਂਬਰ ਉਹਨੂੰ ਸਿਵਲ ਹਸਪਤਾਲ ਗੁਰਦਾਸਪੁਰ ਲੈ ਕੇ ਆਏ ਸੀ, ਜਿੱਥੇ ਮੇਰੇ ਵੱਲੋਂ ਮੌਕਾ ਤੇ ਜਾ ਕੇ ਡਾਕਟਰ ਸਾਹਿਬ ਕੋਲ ਲਿਖਤੀ ਰਾਏ ਹਾਸਲ ਕਰਕੇ ਤੇ ਉਹਨਾਂ ਦੇ ਬਿਆਨ ਕਲਮਬੰਦ ਕੀਤੇ ਗਏ ਸੀ। ਤੇ ਜੋ ਹੁਣ ਅੱਜ ਸਾਨੂੰ ਮੈਸੇਜ ਮਿਲਿਆ ਕਿ ਜੋ ਦੌਰਾਨੇ ਇਲਾਜ ਹੈ, ਇਹ ਛਿੰਦਾ ਮਸੀਹ ਦੀ ਜਿਹੜੀ ਉਹ ਡੈਥ ਹੋ ਗਈ ਹੈ। ਤੇ ਇਸ ਸੰਬੰਧੀ ਅਸੀਂ ਜਿਹੜਾ ਮ੍ਰਿਤਕ ਹੈ ਛਿੰਦਾ ਮਸੀਹ, ਉਹਦਾ ਪੋਸਟਮਾਰਟਮ ਕਰਵਾ ਕੇ ਤੇ ਜੋ ਐਜ਼ ਪਰ ਲਾ ਕਾਰਵਾਈ ਹੈ ਉਹ ਅਸੀਂ ਅਮਲ ਵਿੱਚ ਲਿਆਉਂਦੇ ਹਾਂ ਜੀ।